Hello everyone, welcome to the Happy Sir classes. ਸਾਡੀ ਚੱਲ ਰਹੀ ਪੰਜਾਬ ਗਿਆਨ ਸੀਰੀਜ਼ ਦੇ ਵਿੱਚ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜੀਵਨੀ ਨੂੰ ਡਿਸਕਸ ਕਰਾਂਗੇ ਤੇ ਭਗਤ ਸਿੰਘ ਨੂੰ ਲੈ ਕੇ ਜਿੰਨੇ ਵੀ ਕੁਐਸਚਨ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਨੇ, ਉਹਨਾਂ ਸਾਰਿਆਂ ਨੂੰ ਬਖੂਬੀ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਇਸ ਤਰ੍ਹਾਂ ਹੀ ਇਹ ਪ੍ਰਣਾਮ ਸ਼ਹੀਦਾਂ ਨੂੰ ਇੱਕ ਇਨੀਸ਼ੀਏਟਿਵ ਨੂੰ ਲੈ ਕੇ ਮੈਂ ਜਿਹੜੇ ਵੀ ਮੋਸਟ ਇੰਪੋਰਟੈਂਟ ਸ਼ਹੀਦ ਨੇ, ਜਿਨ੍ਹਾਂ ਦਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਤੇ ਹੋਰ ਵੀ ਆਜ਼ਾਦੀ ਦੇ ਘੁਟਾਲਿਆਂ ਦੇ ਵਿੱਚ ਜਿੰਨੇ ਵੀ ਸ਼ਹੀਦ ਹੋਏ, ਜਿਹੜੇ ਕਿ ਐਗਜ਼ਾਮ ਦੇ ਪੁਆਇੰਟ ਆਫ View ਤੋਂ ਮੋਸਟ ਇੰਪੋਰਟੈਂਟ ਰਹਿੰਦੇ ਨੇ, ਉਹਨਾਂ ਨੂੰ ਅਸੀਂ ਡਿਸਕਸ ਕਰਾਂਗੇ। ਅੱਜ ਇਹ ਸਭ ਤੋਂ ਪਹਿਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜੀਵਨੀ ਦੇ ਚਰਚਾ ਕਰਦੇ ਹਾਂ। ਸਰਦਾਰ ਭਗਤ ਸਿੰਘ ਦਾ ਜਨਮ 27 ਸਤੰਬਰ 1907 ਨੂੰ ਪਿੰਡ ਬੰਗਾ, ਜ਼ਿਲ੍ਹਾ ਲਾਇਲਪੁਰ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੋਇਆ। ਆਪ ਜੀ ਦੇ ਪਿਤਾ ਸ੍ਰੀ ਕ੍ਰਿਸ਼ਨ ਜੀ ਕਿਸਾਨ ਪਾਰਟੀ ਦੇ ਆਗੂ ਵੀ ਰਹੇ ਤੇ ਗਦਰ ਲਹਿਰ ਦੇ ਵੀ ਸਹੀ ਸਮਰਥਕ ਰਹੇ ਨੇ। ਇਹ ਜਿਹੜਾ ਲਾਇਲਪੁਰ ਡਿਸਟ੍ਰਿਕਟ ਹੈ, ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਪੁਰਾਣੇ ਸਮੇਂ ਦੇ ਵਿੱਚ ਉਸ ਵਕਤ ਪੰਜਾਬ ਦੇ ਵਿੱਚ ਹੀ ਹੁੰਦਾ ਸੀ। ਆਪ ਨੇ DAV college Lahore ਤੋਂ, ਇਹਨੂੰ ਦਇਆਨੰਦ ਐਂਗਲੋ ਵੈਦਿਕ ਵੀ ਕਹਿੰਦੇ ਨੇ, ਉੱਥੋਂ ਆਪਣੇ 10ਵੀਂ ਪਾਸ ਕਰੀ ਸੀ ਤੇ ਉਸ ਤੋਂ ਬਾਅਦ ਨਵਾਂ ਨਵਾਂ ਬਣਿਆ ਸੀ ਨੈਸ਼ਨਲ ਕਾਲਜ ਲਾਹੌਰ, ਪਲੱਸ 2 ਪਾਸ ਕੀਤੀ ਜਾਂ ਇੰਟਰ ਪਾਸ ਕੀਤਾ। ਮਦਨ ਲਾਲ ਢੀਂਗਰਾ ਤੇ ਸਰਦਾਰ ਕਰਤਾਰ ਸਿੰਘ ਸਰਾਭਾ ਉਹਨਾਂ ਦੇ ਪ੍ਰੇਰਨਾ ਸਰੋਤ ਰਹੇ। ਲੰਮੇ ਸਮੇਂ ਤੋਂ ਹੀ ਉਹ ਮਦਨ ਲਾਲ ਤੇ ਕਰਤਾਰ ਸਿੰਘ ਸਰਾਭਾ ਨੂੰ ਸੁਣਦੇ ਤੇ ਉਹਨਾਂ ਦੀ ਵਿਆਖਿਆ ਨੂੰ ਲੋਕਾਂ ਦੇ ਮੂੰਹੋਂ ਸੁਣਦੇ, ਜਿਹਦੇ ਕਾਰਨ ਉਹਨਾਂ ਦੇ ਇਸ ਦੀ ਵੀ ਪ੍ਰੇਰਨਾ ਸਰੋਤ ਰਹੇ। ਇਹ ਵੀ ਕਿਹਾ ਜਾਂਦਾ ਕਿ ਅਕਸਰ ਕਰਤਾਰ ਸਿੰਘ ਸਰਾਭਾ ਦੀ ਜਿਹਦੀ ਫੋਟੋ ਆਪਣੀ ਜੇਬ ਦੇ ਵਿੱਚ ਜ਼ਰੂਰ ਰੱਖਦੇ ਜਾਂ ਆਪਣੇ ਪਾਕਟ ਦੇ ਵਿੱਚ ਵੀ ਉਹਨਾਂ ਦੀ ਜੇਬ ਦੇ ਵਿੱਚ ਉਹਦੀ ਫੋਟੋ ਜ਼ਰੂਰ ਹੁੰਦੀ।
1924 ਦੀ ਗੱਲ ਹੈ, ਜਦੋਂ ਘਰ ਦੇ ਵਿੱਚ ਸਾਰੀਆਂ ਰੀਤਾਂ ਰਿਵਾਜਾਂ ਦੇ ਹਿਸਾਬ ਦੇ ਨਾਲ ਉਹਨਾਂ ਦਾ ਵਿਆਹ ਰਚਣਾ ਸੀਗਾ। ਉਸ ਦਿਨ ਉਹ ਸਾਰੀਆਂ ਰੀਤਾਂ ਰਿਵਾਜਾਂ ਨੂੰ ਛੱਡਦੇ ਹੋਏ ਗੁਲਾਮੀ ਦੇ ਜੰਜੀਰਾਂ ਨੂੰ ਤੋੜਨ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ ਘਰ ਛੱਡ ਕੇ ਚਲੇ ਜਾਂਦੇ ਨੇ। ਇਹ ਗੱਲ 1924 ਦੀ ਹੈ, ਜਿਹਦੇ ਕਾਰਨ ਉਹ ਸਭ ਤੋਂ ਪਹਿਲਾਂ ਉਹਨਾਂ ਨੇ ਅਲੱਗ-ਅਲੱਗ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਕੰਮ ਕਰਦੇ ਨੇ। ਪਹਿਲਾਂ ਉਹ ਕਾਨਪੁਰ ਵਿਖੇ ਜਾਂਦੇ ਨੇ। ਕਾਨਪੁਰ ਦੇ ਵਿੱਚ ਉਹ ਪ੍ਰਤਾਪ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਕੰਮ ਕਰਦੇ ਨੇ। ਪ੍ਰਤਾਪ ਨਾਮ ਦੀ ਇੱਕ ਪ੍ਰਿੰਟਿੰਗ ਪ੍ਰੈਸ ਹੁੰਦੀ ਹੈ, ਉੱਥੇ ਕੰਮ ਕਰਦੇ ਨੇ। ਉੱਥੇ ਉਹ ਕਈ ਹੋਰ ਸਾਥੀਆਂ ਨੂੰ ਮਿਲਦੇ ਨੇ, ਜਿਨ੍ਹਾਂ ਵਿੱਚੋਂ ਇੱਕ ਸ਼ੰਕਰ ਵਿਦਿਆਰਥੀ ਸੀ, ਬੀ ਕੇ ਦੱਤ, ਚੰਦਰ ਸ਼ੇਖਰ ਆਜ਼ਾਦ, ਸਚਿੰਦਰਨਾਥ ਸਚਿਆਲ ਨੂੰ ਮਿਲਦੇ ਨੇ, ਸਨਿਆਲ ਨੂੰ, ਸਚਿੰਦਰਨਾਥ ਸਨਿਆਲ ਨੂੰ ਮਿਲਦੇ ਨੇ। ਉੱਥੇ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਦੇ ਸਰਗਰਮ ਮੈਂਬਰ ਬਣੇ, ਜਿਹਨੂੰ HRA ਕਿਹਾ ਜਾਂਦਾ ਹੈ। ਬਾਅਦ ਦੇ ਵਿੱਚ ਇਹਦਾ ਨਾਮ ਸੀਗਾ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਬਣ ਜਾਂਦਾ ਹੈ, HSRA। ਪਹਿਲਾਂ ਇਹਦਾ ਨਾਮ ਸੀਗਾ HRA, Hindustan Republic Association, ਜਿਸ ਦੀ ਸਥਾਪਨਾ ਜਾਂ ਮਤਲਬ ਕਿ ਜਿਸ ਦਾ ਬਣਾਇਆ ਸੀਗਾ ਜਿਸ ਨੂੰ ਰਾਜ ਪ੍ਰਸਾਦ ਬਿਸਮਲ ਸੀ, ਯੋਗੇਸ਼ ਚੈਟਰਜੀ ਅਤੇ ਸਤਿੰਦਰਨਾਥ ਸਨਿਆਲ ਦੁਆਰਾ ਇਸ ਨੂੰ ਬਣਾਇਆ ਗਿਆ HRA ਨੂੰ। ਉਸ ਤੋਂ ਬਾਅਦ 1925 ਦੇ ਵਿੱਚ ਜੈਤੋ ਦੇ ਵਿੱਚ ਜਿਹੜਾ ਮੋਰਚਾ ਹੁੰਦਾ ਹੈ, ਉਹਦੇ ਦੌਰਾਨ ਦੁਬਾਰਾ ਲਾਹੌਰ ਆ ਜਾਂਦੇ ਨੇ। ਜੈਤੋ ਦੇ ਮੋਰਚੇ ਦੇ ਵਿੱਚ ਇਹ ਬਹੁਤ ਵੱਡੇ ਤੌਰ ਦੇ ਉੱਤੇ, ਬਹੁਤ ਅੱਛੇ ਲੈਵਲ ਦੇ ਉੱਤੇ ਪ੍ਰਦਰਸ਼ਨ ਕਰਦੇ ਨੇ, ਜਿਸ ਦੇ ਕਾਰਨ ਸਰਕਾਰ ਇਹਨਾਂ ਨੂੰ ਪਕੜਨ ਦੀ ਕੋਸ਼ਿਸ਼ ਕਰਦੀ ਹੈ। ਜੋ ਉਸ ਵਕਤ ਬ੍ਰਿਟਿਸ਼ ਹੁੰਦੇ ਨੇ ਜਿਹੜੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੇ ਨੇ। ਫਿਰ ਇਹ ਉੱਥੋਂ ਵੀ ਦੌੜ ਕੇ ਚਲੇ ਜਾਂਦੇ ਨੇ ਜਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆਉਂਦੇ, ਚਕਮਾ ਦੇ ਕੇ ਚਲੇ ਜਾਂਦੇ ਨੇ। ਦਿੱਲੀ ਦੇ ਵਿੱਚ ਇਹ ਵਾਪਸ ਆ ਜਾਂਦੇ ਨੇ। ਬਲਵੰਤ ਸਿੰਘ ਨਾਮ ਦੇ ਨਾਮ ਤੋਂ ਇਹ ਰਹਿਣਾ ਉੱਥੇ ਸ਼ੁਰੂ ਕਰਦੇ ਨੇ। ਕਈ ਵਾਰੀ ਕੁਐਸਚਨ ਪੁੱਛਿਆ ਜਾਂਦਾ ਕਿ ਦਿੱਲੀ ਦੇ ਵਿੱਚ ਸਰਦਾਰ ਭਗਤ ਸਿੰਘ ਕਿਹੜੇ ਇੱਕ ਕਾਲਪਨਿਕ ਨਾਮ ਤੋਂ ਜਾਂ ਇੱਕ ਸੂਡੋ ਨਾਮ ਤੋਂ ਰਹਿਣਾ ਸ਼ੁਰੂ ਕਰਦੇ ਨੇ। ਉੱਥੇ ਉਹਨਾਂ ਦਾ ਨਾਮ ਬਲਵੰਤ ਸਿੰਘ ਹੁੰਦਾ, ਕਿਉਂਕਿ ਪੁਲਿਸ ਉਹਨਾਂ ਦੇ ਪਿੱਛੇ ਲੱਗੀ ਹੋਈ ਹੁੰਦੀ ਹੈ। ਜਿਹਦੇ ਵਿੱਚ ਦੁਬਾਰੇ ਉਹ ਇੱਕ ਹੋਰ ਨਿਊਜ਼ਪੇਪਰ ਦੇ ਲਈ ਕੰਮ ਕਰਦੇ ਨੇ, ਜਿਹੜੇ ਨਿਊਜ਼ਪੇਪਰ ਦਾ ਨਾਮ ਹੁੰਦਾ ਵੀਰ ਅਰਜਨ। ਵੀਰ ਅਰਜਨ ਨਾਮ ਦਾ ਇੱਕ ਨਿਊਜ਼ਪੇਪਰ ਹੁੰਦਾ, ਉੱਥੇ ਐਜ਼ ਏ ਐਡੀਟਰ ਦੀ ਤਰ੍ਹਾਂ ਉੱਥੇ ਫਿਰ ਕੰਮ ਕਰਦੇ ਨੇ, ਕਿਉਂਕਿ ਪਹਿਲਾਂ ਵੀ ਉਹ ਕਾਨਪੁਰ ਦੇ ਵਿੱਚ ਇੱਕ ਐਡੀਟਰ ਦੀ ਪੋਸਟ ਨੂੰ ਪ੍ਰਤਾਪ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਨਿਭਾ ਚੁੱਕੇ ਹੁੰਦੇ ਨੇ।
ਲਾਹੌਰ ਫਿਰ ਉਹ ਦੁਬਾਰਾ ਫਿਰ ਲਾਹੌਰ ਆਉਂਦੇ ਨੇ। ਸੋਹਣ ਸਿੰਘ ਜੋਸ਼ ਤੇ ਸੰਤੋਖ ਸਿੰਘ ਨੂੰ ਕਿਰਤੀ ਕਿਸਾਨ ਪਾਰਟੀ ਸੀ ਜਿਹੜੀ, ਉਹਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਉਹਨਾਂ ਦੇ ਨਾਲ ਕਿਰਤੀ ਨਾਮ ਦਾ ਇੱਕ ਰਸਾਲਾ ਵੀ ਹੁੰਦਾ, ਉਹਦੇ ਵਿੱਚ ਵੀ ਇਹਨਾਂ ਦਾ ਬੜਾ ਯੋਗਦਾਨ ਹੁੰਦਾ। ਮਾਰਚ 1926 ਨੂੰ ਉਹਨਾਂ ਨੇ ਪੰਜਾਬ nozawan sabha ਦਾ ਗਠਨ ਕੀਤਾ। ਪੰਜਾਬ nozawan sabha ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੁਲਾਰਾ ਦਿੱਤਾ ਜਾਂਦਾ ਹੈ, ਥਾਂ ਥਾਂ 'ਤੇ ਜਾ ਕੇ ਇਸ ਦੇ ਲਈ ਮੁਜ਼ਾਹਰੇ ਕੀਤੇ ਜਾਂਦੇ ਨੇ ਕਿ ਲੋਕ ਵੱਧ ਤੋਂ ਵੱਧ ਇਸ ਸਭਾ ਦੇ ਵਿੱਚ ਸ਼ਾਮਲ ਹੋਣ। ਉਸ ਵਕਤ ਇੱਕ ਕਕੋਰੀ ਕਨਸਪੈਰੈਂਸੀ ਕੇਸ ਹੁੰਦਾ 1925 ਦੇ ਵਿੱਚ, ਜਿਹਦੇ ਕਾਰਨ ਕਕੋਰੀ ਨਾਮ ਦੀ ਇੱਕ ਜਗ੍ਹਾ ਦੇ ਵਿੱਚ, ਜਿਹੜੀ ਯੂਪੀ ਦੇ ਵਿੱਚ ਪੈਂਦੀ ਸੀ, ਉਹ ਟ੍ਰੇਨ ਨੂੰ ਲੁੱਟਣਾ ਹੁੰਦਾ, ਜਿਹਦੇ ਵਿੱਚ 8000 ਲਗਭਗ ਰੁਪਈਏ ਹੁੰਦੇ ਨੇ। ਉਸ ਕੇਸ ਨੂੰ ਕਕੋਰੀ ਕਨਸਪੈਰੈਂਸੀ ਕੇਸ ਕਹਿੰਦੇ ਨੇ। ਉਹਦੇ ਵਿੱਚ ਬਹੁਤ ਸਾਰੇ ਇਨਕਲਾਬੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਸੀ ਜਿਹੜੀ, ਉਸ ਦਾ ਨਾਮ ਬਦਲ ਕੇ Hindustan Association of Republic Hindustan Socialist Republic Association ਰੱਖ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਭਗਤ ਸਿੰਘ, ਸੁਖਦੇਵ, ਬੀ ਕੇ ਸਿਨਹਾ, ਸ਼ਿਵ ਕੁਮਾਰ ਵਰਮਾ 1928 ਨੂੰ ਦਿੱਲੀ ਵਿਖੇ ਮਿਲੇ ਅਤੇ ਸਮਰਾਜਵਾਦ ਨੂੰ ਸੰਘਰਸ਼ ਦੇ ਮੂਲ ਮੰਤਵ ਦੇ ਰੂਪ ਵਿੱਚ ਸਵੀਕਾਰ ਕੀਤਾ। ਉਹਨਾਂ ਨੇ ਸਮਰਾਜਵਾਦ ਨੂੰ ਉਸ ਵਕਤ ਆਪਣੇ ਮੂਲ ਸਿਧਾਂਤ ਦੇ ਵਿੱਚ ਐਡ ਕੀਤਾ। ਪਾਰਟੀ ਦਾ ਨਾਮ ਬਦਲ ਕੇ ਮੈਂ ਦੱਸਿਆ ਸੀਗਾ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ ਸੀ ਜਿਹੜੀ, ਉਹਦਾ ਨਾਮ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਰੱਖ ਦਿੱਤਾ ਜਾਂਦਾ ਹੈ। ਇਸ ਦੌਰਾਨ ਲਾਲਾ ਲਾਜਪਤ ਰਾਏ ਦੀ ਪ੍ਰਧਾਨਗੀ ਹੇਠ ਸਾਈਮਨ ਕਮਿਸ਼ਨ, ਆਪਾਂ ਨੂੰ ਪਤਾ ਕਿ 1928 ਨੂੰ ਭਾਰਤ ਦੇ ਵਿੱਚ ਆਉਂਦਾ, ਜਿਹਦੇ ਕਾਰਨ ਬਹੁਤ ਸਾਰੀ ਜਗ੍ਹਾ ਦੇ ਉੱਤੇ ਰੋਸ ਪ੍ਰਦਰਸ਼ਨ ਇਸ ਦੇ ਲਈ ਹੁੰਦਾ। ਜਿੱਥੇ ਵੀ ਸਾਈਮਨ ਕਮਿਸ਼ਨ ਜਾਂਦਾ ਹੈ, ਭਾਵੇਂ ਉਹ ਕਲਕੱਤਾ ਜਾਂਦਾ, ਭਾਵੇਂ ਕਾਨਪੁਰ, ਭਾਵੇਂ ਵਿਜੇਵਾੜਾ, ਭਾਵੇਂ ਪੂਨੇ, ਜਿੱਥੇ ਮੰਨ ਕੇ ਚਲੋ ਸਾਈਮਨ ਕਮਿਸ਼ਨ ਜਾਂਦਾ, ਜਿਹੜਾ ਕਿ ਮੈਂਟੈਗੂ ਚੈਮਸਫੋਰਡ ਰਿਫੋਰਮ ਜਿਹੜਾ ਐਕਟ ਹੁੰਦਾ, ਇਸ ਨੂੰ ਰਿਫੋਰਮ ਕਰਨ ਦੇ ਲਈ ਆਉਂਦਾ। ਹਰ ਜਗ੍ਹਾ ਦੇ ਉੱਤੇ ਇਸ ਦਾ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਬਾਈਕਾਟ ਕੀਤਾ ਜਾਂਦਾ ਹੈ। ਉਸ ਦੌਰਾਨ ਹੀ ਕਾਨਪੁਰ ਦੇ ਵਿੱਚ, ਸੌਰੀ, ਲਖਨਊ ਦੇ ਵਿੱਚ ਜਦੋਂ ਬਹੁਤ ਵੱਡਾ ਇਕੱਠ ਹੋ ਰਿਹਾ ਹੁੰਦਾ ਹੈ ਉੱਥੇ, ਉਸ ਦੌਰਾਨ ਲਾਲਾ ਲਾਜਪਤ ਰਾਏ ਜੀ ਦੇ ਸੋਟੀ ਲੱਗਦੀ ਹੈ, ਜਿਸ ਦੇ ਕਾਰਨ ਉਹਨਾਂ ਦੀ 27 ਨਵੰਬਰ 1928 ਨੂੰ ਮੌਤ ਹੋ ਜਾਂਦੀ ਹੈ। ਇਸ ਦੌਰਾਨ ਜਦੋਂ ਸਾਈਮਨ ਕਮਿਸ਼ਨ, ਸੌਰੀ, 17 ਨਵੰਬਰ 1928 ਨੂੰ ਲਾਲਾ ਲਾਜਪਤ ਰਾਏ ਦੀ ਮੌਤ ਹੋ ਜਾਂਦੀ ਹੈ। ਇਸ ਘਟਨਾ ਤੋਂ ਭੜਕ ਕੇ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ ਤੇ ਰਾਜਗੁਰੂ ਨੇ ਉੱਥੇ ਭੁਲੇਖੇ ਦੇ ਨਾਲ ਸਕਾਟ ਨੂੰ ਮਾਰਨਾ ਸੀਗਾ, ਪਰ ਸੌਂਡਰਸ ਨੂੰ ਮਾਰ ਦਿੰਦੇ ਨੇ, ਕਿਉਂਕਿ ਸਕਾਟ ਉਸ ਵਕਤ ਲਾਠੀ ਚਾਰਜ ਦਾ ਹੁਕਮ ਦਿੰਦਾ ਹੈ। ਮਾਰਨਾ ਸਕਾਟ ਨੂੰ ਹੁੰਦਾ। ਸਕਾਟ ਨੂੰ ਮਾਰਨ ਦੇ ਲਈ ਜਦੋਂ ਲਾਹੌਰ ਜਾਂਦੇ ਨੇ, ਉਸ ਵਕਤ ਸਕਾਟ ਦੀ ਜਗ੍ਹਾ 'ਤੇ ਬਾਈਕ ਦੇ ਉੱਤੇ ਜਾਂ ਮੋਟਰਸਾਈਕਲ ਦੇ ਉੱਤੇ ਸਾਂਡਰਸ ਆ ਰਿਹਾ ਹੁੰਦਾ, ਜਿਹਦੇ ਕਾਰਨ ਉਹ ਸਾਂਡਰਸ ਨੂੰ ਗੋਲੀ ਮਾਰ ਕੇ ਉਹਦੀ ਮੌਤ ਕਰ ਦਿੱਤੀ ਜਾਂਦੀ ਹੈ। ਉਹ ਵੀ ਪੁਲਿਸ ਸੁਪਰਡੈਂਟ ਹੁੰਦਾ। ਕੁਝ ਮਹੀਨਿਆਂ ਦੇ ਬਾਅਦ ਮੰਨ ਕੇ ਚੱਲੋ ਕਿ 8 ਅਪ੍ਰੈਲ 1929 ਨੂੰ ਭਗਤ ਸਿੰਘ ਤੇ ਬੀ ਕੇ ਦੱਤ ਨੇ ਅਸੈਂਬਲੀ ਦੇ ਵਿੱਚ ਬੰਬ ਸਿੱਟਿਆ। ਇਹ ਗੱਲ ਸੀਗੀ 8 ਅਪ੍ਰੈਲ 1929 ਦੀ, ਜਿਹਦਾ ਸਿਰਫ ਕਿਸੇ ਨੂੰ ਮਤਲਬ ਕਿ ਨੁਕਸਾਨ ਪਹੁੰਚਾਉਣਾ ਨਹੀਂ ਸੀ, ਇਹ ਸਿਰਫ ਬੌਲੀ ਜਿਹੜੀ ਜਨਤਾ ਸੀ ਜਾਂ ਮੰਨ ਕੇ ਚੱਲੋ ਬੌਲੇ ਜਿਹੜੇ ਅੰਗਰੇਜ਼ ਸੀਗੇ, ਉਹਨਾਂ ਦੇ ਕੰਨਾਂ ਦੇ ਵਿੱਚ ਗੂੰਜ ਨੂੰ ਬਰਕਰਾਰ ਕਰਨਾ ਸੀਗਾ। ਜਿਨ੍ਹਾਂ ਨੇ ਦੋ ਬਿੱਲ ਸੀਗੇ ਜਿਹੜੇ ਉਹਨਾਂ ਦਾ ਵਿਰੋਧ ਵੀ ਕੀਤਾ, ਉਹਨਾਂ ਵਿੱਚੋਂ ਇੱਕ ਬਿੱਲ ਸੀਗਾ ਟ੍ਰੇਡ ਡਿਸਪਿਊਟ ਬਿੱਲ, ਦੂਸਰਾ ਸੀਗਾ ਪਬਲਿਕ ਸੇਫਟੀ ਬਿੱਲ। ਦੋਨਾਂ ਬਿੱਲਾਂ ਨੂੰ ਦੇਖਦੇ ਹੋਏ ਉਹਨਾਂ ਟ੍ਰੇਡ ਸੇਫਟੀ ਬਿੱਲ ਅਤੇ ਪਬਲਿਕ ਸੇਫਟੀ ਬਿੱਲ ਅਤੇ ਟ੍ਰੇਡ ਡਿਸਪਿਊਟ ਬਿੱਲ ਸੀਗੇ, ਦੋਨਾਂ ਦੀ ਉਲੰਘਣਾ ਕਰਦੇ ਹੋਏ ਅਸੈਂਬਲੀ ਦੇ ਵਿੱਚ ਬੰਬ ਸਿੱਟਿਆ ਜਾਂਦਾ, ਜਿਹਦੇ ਕਾਰਨ ਇਹਨਾਂ ਨੇ ਆਪਣੀ ਗ੍ਰਿਫਤਾਰੀ ਦਿੱਤੀ ਅਤੇ ਬਹੁਤ ਸਾਰੇ ਨਾਅਰੇ ਵੀ ਲਗਾਏ, ਇਨਕਲਾਬ ਜਿੰਦਾਬਾਦ, ਸਮਰਾਜਵਾਦ ਸੀਗਾ ਜਿਹੜਾ ਮੁਰਦਾਬਾਦ, ਇਸ ਤਰ੍ਹਾਂ ਦੀ ਗੱਲਾਂ ਕੀਤੀਆਂ, ਲੋਕਤੰਤਰ ਜਿੰਦਾਬਾਦ, ਸਰਫਰੋਸ਼ੀ ਕੀ ਤਮੰਨਾ, ਇਸ ਤਰ੍ਹਾਂ ਦੇ ਨਾਅਰੇ, ਮੇਰਾ ਰੰਗ ਦੇ ਬਸੰਤੀ ਚੋਲਾ ਅਕਸਰ ਅਸੀਂ ਸੁਣਦੇ ਰਹਿੰਦੇ ਹਾਂ। ਅਸੈਂਬਲੀ ਹਾਲ ਦੇ ਵਿੱਚ ਪਰਚੇ ਵੀ ਸਿੱਟੇ ਗਏ। ਉਹਨਾਂ ਨੇ ਬਹਿਰੀ ਜਨਤਾ ਨੂੰ ਆਪਣੇ ਹੱਕਾਂ ਦੀ ਜਾਗਰੂਕ ਕਰਨ ਦੇ ਸੁਚੇਤ ਵੀ ਕੀਤਾ ਅਤੇ ਉਸ ਮੌਕੇ 'ਤੇ ਫਰਾਰ ਨਹੀਂ ਹੋਇਆ, ਆਪਣੀ ਗ੍ਰਿਫਤਾਰੀਆਂ ਵੀ ਦਿੱਤੀਆਂ। ਭਗਤ ਸਿੰਘ ਅਤੇ ਬੀ ਕੇ ਦੱਤ ਨੇ ਅਸੈਂਬਲੀ ਵਿੱਚ ਬੰਬ ਅਧੀਨ ਦੇ ਪੁੱਛਗਿੱਛ ਦੇ ਦੌਰਾਨ ਬਾਅਦ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜਿਹੜਾ ਸਾਂਡਰਸ ਦੇ ਕਤਲ ਸੀਗੇ ਉਹ ਇਹ ਦੋਈ ਸੀ। ਮੀਆਂਵਾਲ ਸੈਂਟਰਲ ਜੇਲ੍ਹ ਦੇ ਵਿੱਚ ਇਹਨਾਂ ਨੂੰ ਭੇਜਿਆ ਗਿਆ। ਉੱਥੇ ਭੁੱਖ ਹੜਤਾਲ ਰੱਖੀ ਇਹਨਾਂ ਨੇ 15 ਜੂਨ 1929 ਨੂੰ। ਭੁੱਖ ਹੜਤਾਲ ਦੇ ਦੌਰਾਨ ਜਤਿਨ ਦਾਸ ਜੀ ਦੀ ਮੌਤ ਹੋ ਜਾਂਦੀ ਹੈ 65 ਡੇਜ਼ ਦੇ ਬਾਅਦ। ਉਸ ਤੋਂ ਬਾਅਦ ਇਹ ਪਤਾ ਲੱਗ ਜਾਂਦਾ ਕਿ ਅਸੈਂਬਲੀ 'ਚ ਬੰਬ ਵਾਲੀ ਘਟਨਾ ਤੋਂ ਬਾਅਦ ਇਹਨਾਂ ਉੱਤੇ ਕੇਸ ਰਜਿਸਟਰ ਹੁੰਦਾ ਹੈ ਅਤੇ ਬਾਅਦ 'ਚ ਪਤਾ ਲੱਗ ਜਾਂਦਾ ਕਿ ਸੈਂਡਰਸ ਦਾ ਜਿਹੜਾ ਕਤਲ ਹੈ ਉਹ ਵੀ ਇਹਨਾਂ ਨੇ ਕੀਤਾ। ਜਿਹਦੇ ਦੌਰਾਨ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਦੇ ਖਿਲਾਫ ਕੇਸ ਦਰਜ ਹੋ ਜਾਂਦਾ ਹੈ ਅਤੇ ਉਹਨਾਂ ਨੂੰ ਫਾਂਸੀ ਸਜ਼ਾ ਸੁਣਾਈ ਜਾਂਦੀ ਹੈ। 23 ਮਾਰਚ 1931 ਨੂੰ ਉਹਨਾਂ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ ਅਤੇ ਉਹਨਾਂ ਦੀਆਂ ਅੱਧ ਸੜੀਆਂ ਲਾਸ਼ਾਂ ਨੂੰ ਸਤਲੁਜ ਨਦੀ ਦੇ ਵਿੱਚ ਤਾਰਿਆ ਜਾਂਦਾ ਅਤੇ ਉਸ ਤੋਂ ਬਾਅਦ ਅੱਜ ਕੱਲ੍ਹ ਇਹਨਾਂ ਦਾ ਇੱਕ ਬ੍ਰੌਂਜ਼ ਦਾ ਸਟੈਚੂ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਲੱਗੇ, ਜਿਹੜਾ ਇਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਵਾਉਂਦਾ ਹੈ। ਸੋ ਐਸੇ ਮਹਾਨ ਯੋਧੇ ਜਿਨ੍ਹਾਂ ਦੇ ਕਰਕੇ ਅੱਜ ਸਾਡੇ ਸਿਰ ਦੇ ਉੱਤੇ ਪੱਗਾਂ, ਗਲਾਂ ਦੇ ਵਿੱਚ ਟਾਈਆਂ ਅਤੇ ਸਾਡੇ ਅੰਦਰ ਗੱਲ ਕਰਨ ਦੀ ਜਿਹੜੀ ਝਾਕ ਹੈ, ਜਿਹਦੇ ਕਾਰਨ ਅਸੀਂ ਆਜ਼ਾਦ ਬੈਠੇ ਹਾਂ। ਸਾਨੂੰ ਉਹਨਾਂ ਯੋਧਿਆਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਉਹਨਾਂ ਨੂੰ ਸਮਰਪਿਤ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਜਿਵੇਂ ਸਾਡੇ ਪੀਰ ਪੈਗੰਬਰ ਗੁਰੂ ਸਾਹਿਬਾਨ, ਉਵੇਂ ਸਾਡੇ ਨੌਜਵਾਨ ਹਮੇਸ਼ਾ ਹੀ ਉਹਨਾਂ ਨੂੰ ਯਾਦ ਕਰਦੇ ਰਹਿਣਾ ਚਾਹੀਦਾ। ਅਤੇ ਉਹਨਾਂ ਨੇ ਸਾਡੇ ਲਈ ਜੋ ਸ਼ਹੀਦੀਆਂ ਦਿੱਤੀਆਂ, ਜਿਸ ਕਾਰਨਾਂ ਕਰਕੇ ਦਿੱਤੀਆਂ, ਅਤੇ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਅਤੇ ਉਹਨਾਂ ਬਾਰੇ ਪੜ੍ਹਨਾ ਅਤੇ ਪੜ੍ਹਾਉਣਾ ਵੀ ਜ਼ਰੂਰ ਚਾਹੀਦਾ, ਤਾਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਇਹਨਾਂ ਨੂੰ ਜ਼ਰੂਰ ਯਾਦ ਰੱਖੇ ਅਤੇ ਇਹਨਾਂ ਤੋਂ ਗਿਆਨ ਦਾ ਵਾਧਾ ਕਰਦੇ ਹੋਏ ਸਾਰੇ ਬੱਚਿਆਂ ਨੂੰ ਇਸ ਗੱਲ ਦੇ ਬਾਰੇ ਪਤਾ ਹੋਣਾ ਚਾਹੀਦਾ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨੀਆਂ ਸ਼ਹਾਦਤਾਂ ਦੇ ਕੇ ਦੇਸ਼ ਨੂੰ ਆਜ਼ਾਦੀ ਕਰਵਾਈ, ਆਜ਼ਾਦੀ ਦਵਾਈ ਅਤੇ ਅਸੀਂ ਇੱਕ ਆਜ਼ਾਦ ਮੁਲਕ ਦੇ ਵਿੱਚ ਸਾਹ ਲੈ ਰਹੇ ਹਾਂ, ਉਹਨਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ, ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ।